ਉਹ ਆਪਣੇ ਰਾਹ ਦੇ ਉੱਤੇ, ਸਫ਼ਰ ਦੇ ਉੱਤੇ ਇਸ ਵਕਤ ਜਿਹੜੇ ਨੇ ਕਿ ਸਰਦਾਰ ਫੌਜਾ ਸਿੰਘ ਜੀ ਮੂੰਹ ਦੇ ਉੱਤੇ ਵੀ ਜਿਹੜੀਆਂ ਕਾਫੀਆਂ ਚੋਟਾਂ ਪਈਆਂ ਤੇ ਇਹ ਜਿਹੜੀਆਂ ਛਾਤੀ ਦੇ ਵਿੱਚ ਪਸਲੀਆਂ ਨੇ, ਉੱਥੇ ਵੀ ਜਿਹੜੀਆਂ ਨੇ ਕਿ ਡੂੰਘੀਆਂ ਸੱਟਾਂ ਲੱਗੀਆਂ। 3-4 ਘੰਟੇ ਹਾਲਾਂਕਿ ਇਸ ਹਸਪੀਟਲ ਦੇ ਵਿੱਚ ਜਿਹੜਾ ਕਿ ਉਹ ਜਦੋਜਹਿਦ ਹੋਈਆਂ, ਰੋਜ਼ਾਨਾ ਦੀ ਤਰ੍ਹਾਂ ਜਿਹੜੇ ਕਿ ਉਹ ਸੈਰ ਕਰਦੇ ਸਨ। ਅਣਪਛਾਤਾ ਵਾਹਨ ਆਉਂਦਾ ਤੇ ਉਹਨਾਂ ਨੂੰ ਟੱਕਰ ਮਾਰ ਦਿੰਦਾ ਵਾ। ਹੁਣੇ ਕੁਝ ਦੇਰ ਪਹਿਲਾਂ ਜਦੋਂ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਹੈ, ਪ੍ਰਾਈਵੇਟ ਹਸਪੀਟਲ ਵਿਖੇ ਜਿਹੜਾ ਕਿ ਮੌਜੂਦ ਆ, ਜਿੱਥੇ ਇਸ ਵਕਤ ਫੌਜਾ ਸਿੰਘ ਹੋਰਾਂ ਦੀ ਜਿਹੜੀ ਹੈ ਕਿ ਮ੍ਰਿਤਕ ਦੇਹ ਹੁਣ ਪ੍ਰਾਈਵੇਟ ਹਸਪੀਟਲ ਵਿਖੇ ਜਿਹੜਾ ਹੈ ਕਿ ਸਿੰਘ 114 ਸਾਲਾਂ ਦੇ ਜਿਹੜੇ ਦੌੜਾਕ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੇ ਜਿਹੜੀ ਹੈ ਵਿਸਤਾਰ ਚ ਮੈਂ ਜਾਣਕਾਰੀ ਤੁਹਾਨੂੰ ਦੇ ਰਿਹਾ, ਜਿਹੜੇ ਦਰਸ਼ਕ ਇਸ ਵਕਤ ਹੁਣ ਜੁੜੇ ਨੇ। ਜਲੰਧਰ ਤੋਂ ਮੈਂ ਪ੍ਰਾਈਵੇਟ ਹਸਪੀਟਲ ਤੋਂ ਇਸ ਵਕਤ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਹੈ। ਤਸਵੀਰਾਂ ਦੇ ਜ਼ਰੀਏ ਅਸੀਂ ਦੇਖਿਆ ਵਾ ਤੇ ਖੁਦ ਵੀ ਜਿਹੜਾ ਕਿ ਦੇਖਿਆ ਕਿ ਸਿਰ ਤੇ ਉਹਨਾਂ ਦੇ ਜਿਹੜੀ ਇੱਕ ਗਹਿਰੀ ਸੱਟ ਸੀਗੀ।
ਹਾਂਜੀ।
ਸਾਨੂੰ ਫੋਨ ਆਇਆ ਸੀਗਾ ਹਰਿੰਦਰ ਸਿੰਘ ਇਹਨਾਂ ਦੇ ਬੇਟੇ ਦਾ, ਵੀ ਜਿਹੜੇ ਸਰਦਾਰ ਫੌਜਾ ਸਿੰਘ ਜੀ ਆ ਮੇਰੇ ਹਸਪੀਟਲ ਡੈਥ ਹੋ ਗਈ ਹੈ।
ਠੀਕ ਹੈ। ਜੀ।
ਅਸੀਂ ਇੱਥੇ ਮੌਕੇ ਤੇ ਆਏ ਸੀ ਹੁਣ ਤੇ ਆ ਕੇ ਉਹਨਾਂ ਦਾ ਬਿਆਨ ਲਿਖਿਆ। ਜਿਹੜਾ ਨਾਮ ਨੂੰ ਵਹੀਕਲ ਜਿਹੜਾ ਸੀ ਉਧਰੋਂ ਆ ਰਿਹਾ ਸੀਗਾ ਭੋਗਪੁਰ ਸਾਈਡ ਤੋਂ, ਇਹਨਾਂ 3:30 ਵਜੇ ਮਤਲਬ ਕਿ ਜਿਹੜਾ ਇਹ ਐਕਸੀਡੈਂਟ ਹੋਇਆ ਹੈ।
ਠੀਕ ਹੈ।
ਤੇ ਉਹਦੇ ਆਧਾਰ ਤੇ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ FIR ਦਰਜ ਕਰਤੀ ਆ 114 ਨੰਬਰ।
ਸਰ, ਵਾਹਨ ਕਿਹੜਾ ਸੀਗਾ?
ਸਲਿੱਪ ਰੋਡ ਤੇ ਸੀਗੇ ਕਿ ਆਲੇ ਦੁਆਲੇ ਕਿਤੇ ਸੀਗੇ?
ਇਹ ਵਾਹਨ ਦਾ ਨਹੀਂ ਪਤਾ ਲੱਗਦਾ, ਨਾਮ ਨੂੰ ਵਹੀਕਲ ਸੀਗਾ।
ਸਲਿੱਪ ਰੋਡ ਸਲਿੱਪ ਰੋਡ ਤੇ ਸੀਗੇ?
ਇਸ ਪਰ ਨਹੀਂ ਸੀ, ਮੇਨ ਰੋਡ ਤੇ ਸੀ। ਜਿੱਦਾਂ ਮੇਨ ਰੋਡ ਤੇ ਸੀ, ਹਾਂਜੀ।
ਅੱਛਾ, ਮੇਨ ਰੋਡ ਤੇ ਸੀਗੇ। ਓਕੇ।
ਮੁਕੇ ਸਾਈਡ ਤੇ ਸੈਰ ਕਰ ਰਹੇ ਸੀ।
ਤੇ ਕੋਈ ਸੀਸੀਟੀਵੀ ਫੁਟੇਜ
ਕੋਈ ਸੀਸੀਟੀਵੀ ਕੈਮਰੇ ਕੁਛ?
ਉਹ ਸਰ ਸਾਡੀਆਂ ਟੀਮਾਂ
ਵਗੈਰਾ ਚੈੱਕ ਕਰਨ ਦੀ?
ਠੀਕ
ਲੱਗੀਆਂ, ਆਦਮਪੁਰ ਦੀਆਂ ਟੀਮਾਂ ਲੱਗੀਆਂ ਹੋਈਆਂ ਚੈੱਕ ਕਰਨ ਵਾਸਤੇ, ਜੋ ਜਾਂਦੀ ਟ੍ਰੇਸ ਕਰ ਲਾਂਗੇ।
ਠੀਕ ਠੀਕ। ਠੀਕ ਠੀਕ।
ਕੋਈ ਪਤਾ ਲੱਗਿਆ ਕਿਹੜੇ ਵਾਹੀਕਲ ਸੀ?
ਇਹ ਸਰ ਕਾਰ ਕੋਈ ਕਹਿ ਰਹੇ ਆ, ਨਾਮ ਨੂੰ ਵਹੀਕਲ ਕਹਿ ਰਹੇ ਆ ਜੀ। ਕਾਰ 'ਚ ਲੱਗਾ ਕਿਸੇ ਕਾਰ 'ਚ।
ਕੋਈ ਰੰਗ ਰੁੰਗ ਪਤਾ ਲੱਗਾ ਕੋਈ ਕਾਰ ਦਾ?
ਇਹ ਨਹੀਂ ਸਰ ਕੋਈ ਪਤਾ ਲੱਗਾ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਐਫ ਦਰਜ ਕਰਤੀ ਅਸੀਂ, ਕਿਉਂਕਿ ਸਾਡੀਆਂ ਟੀਮਾਂ ਲੱਗੀਆਂ, ਸੀ ਸਟਾਫ ਦੀ ਟੀਮਾਂ ਲੱਗੀਆਂ ਹੋਈਆਂ ਥਾਣੇ ਵੱਲੋਂ, ਸੀਸੀ ਟੀਮ ਕੈਮਰੇ ਚੈੱਕ ਕੀਤੇ ਜਾ ਰਹੇ ਆ ਔਰ ਜਲਦੀ ਹੀ ਅਸੀਂ ਉਹਨੂੰ ਟ੍ਰੇਸ ਕਰਕੇ ਉਹਦੀ ਅਰੈਸਟ ਪਾਵਾਂਗੇ।
ਠੀਕ ਹੈ ਜੀ, thank you.
ਇੱਕ ਮਿੰਟ ਸਰ, ਇੱਕ ਮਿੰਟ ਵੇਟ।
ਪੁਲਿਸ ਮੁਲਾਜ਼ਮ ਨੇ ਜਿਹਨਾਂ ਦੇ ਨਾਲ।